ਜ਼ਬਾਨ ਚਲਾਣੀ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਵਿੱਚ ਧਿਆਨ ਜੋੜਨਾ ਹੈ। ਜੋ ਐਸਾ ਕਰਦਾ ਉਹ ਚੱਲ ਪਿਆ, ਬਸ ਇਤਨੀ ਗੱਲ ਹੈ। ਗੱਲ ਇਤਨੀ ਹੈ ਲੇਕਿਨ ਬਹੁਤ ਵੱਡੀ ਹੈ। ਗੱਲ ਇਤਨੀ ਹੈ, ਸਿਰਫ ਜ਼ਬਾਨ ਚਲਾਣੀ ਹੈ, ਲੇਕਿਨ ਗੱਲ ਬਹੁਤ ਵੱਡੀ, ਕੋਈ ਕਰਦਾ ਨਹੀਂ ਔਰ ਕੋਈ ਕਰ ਨਹੀਂ ਸਕਦਾ। ਔਖਿਆਈ ਹੈ ਧੁਨ ਦੇ ਵਿੱਚ ਧਿਆਨ ਜੋੜਨਾ। ਸ਼ਬਦ ਸੁਰਤ ਦੇ ਮੇਲ ਦੇ ਉੱਤੇ ਗੁਰਮਤਿ ਦਾ ਗਿਆਨ ਧਿਆਨ ਖੜਾ ਹੈ। ਸ਼ਬਦ ਆਵਾਜ਼, ਸੁਰਤ ਧਿਆਨ। ਜੋ ਸ਼ਬਦ ਵਿੱਚ ਸੁਰਤ ਜੋੜ ਰਿਹਾ ਸਮਝੋ ਚੱਲ ਚੱਲ ਪਿਆ। ਤੇ ਸੁਰਤ ਸ਼ਬਦ ਦੇ ਕਿੱਥੇ ਤੱਕ ਆਈ ਹੈ, ਕਿੱਥੇ ਤੱਕ ਪਹੁੰਚੀ ਹੈ, ਇਹ ਕੁਝ ਅੰਦਾਜ਼ੇ ਲੱਗ ਸਕਦਾ। ਸ਼ਬਦ ਬਹੁਤ ਉੱਚਾ ਹੈ, ਬੜੀ ਗੱਲ ਹੈ ਸ਼ਬਦ ਦੀ। ਉਹ ਅਨਾਹਦ ਨਾਦ ਹੈ ਜਿੱਥੇ ਤੱਕ ਅਸੀਂ ਪਹੁੰਚਣਾ ਹੈ ਤੇ ਆਹਤ ਸ਼ਬਦ ਦਾ ਆਸਰਾ ਲੈਣਾ ਹੈ ਬਾਹਰੋਂ ਉਚਾਰਨ ਕਰਕੇ। ਸਾਹਿਬ ਕਹਿੰਦੇ ਨੇ ਪਹਿਲੀ ਗੱਲ ਜਿਹੜੀ ਉਸਦੀ ਹੋਵੇਗੀ ਉਹ ਇਹ ਕਿ ਉਹਦਾ ਖਾਣਾ ਪੀਣਾ, ਉੱਠਣਾ ਬੈਠਣਾ, ਸੌਣਾ ਜਾਗਣਾ, ਹੱਸਣਾ ਰੋਣਾ ਸਭ ਮਰਿਆਦਾ ਵਿੱਚ ਹੋ ਜਾਏਗਾ, ਬੇਮਰਿਆਦਾ ਨਹੀਂ। ਤੇ ਜੋ ਆਪਣੀ ਜ਼ਿੰਦਗੀ ਦਾ ਸਹੀ ਇਸਤੇਮਾਲ ਕਰਦਾ ਹੈ ਉਹ ਹਰ ਚੀਜ਼ ਦਾ ਸਹੀ ਇਸਤੇਮਾਲ ਕਰੇਗਾ, ਇਤਨੀ ਮੈਂ ਅਰਜ਼ ਕਰ ਦਿਆਂ। ਤੇ ਜੋ ਆਪਣੇ ਸਰੀਰ ਦੀ ਗਲਤ ਵਰਤੋਂ ਕਰਦਾ ਹੈ, ਆਪਣੇ ਜ਼ਬਾਨ ਦੀ ਗਲਤ ਵਰਤੋਂ ਕਰਦਾ ਹੈ, ਆਪਣੀ ਅੱਖਾਂ ਦੀ ਵੀ ਗਲਤ ਵਰਤੋਂ ਕਰਦਾ ਹੈ, ਆਪਣੇ ਕੰਨਾਂ ਦੀ ਗਲਤ ਵਰਤੋਂ ਕਰਦਾ ਹੈ, ਉਹ ਗੁਰਦੁਆਰੇ ਦੀ ਵੀ ਗਲਤ ਵਰਤੋਂ ਕਰੇਗਾ। ਜੋ ਆਪਣੇ ਆਪ ਦੀ ਗਲਤ ਵਰਤੋਂ ਕਰ ਰਿਹਾ, ਬਾਕੀ ਦਾ ਕੀ ਸਹੀ ਵਰਤੋਂ ਕਰੇਗਾ। ਜੋ ਆਪਣੇ ਮਨ ਦੀ ਗਲਤ ਵਰਤੋਂ ਕਰਦਾ ਹੈ, ਜੋ ਆਪਣੇ ਦਿਮਾਗ ਦੀ ਗਲਤ ਵਰਤੋਂ ਕਰਦਾ ਹੈ, ਜੋ ਆਪਣੇ ਪੈਰਾਂ ਦੀ ਗਲਤ ਵਰਤੋਂ ਕਰਦਾ ਹੈ, ਜੋ ਆਪਣੇ ਹੱਥਾਂ ਦੀ ਗਲਤ ਵਰਤੋਂ ਕਰਦਾ ਹੈ, ਉਹ ਗੁਰਦੁਆਰੇ ਦੀ ਵੀ ਗਲਤ ਵਰਤੋਂ ਕਰੇਗਾ। ਹੁਣ ਗੁਰਦੁਆਰਾ ਕਿਸ ਵਾਸਤੇ ਹੈ? ਸੁਰਤ ਚਾੜਨ ਵਾਸਤੇ, ਇਹ ਸਿਰਫ ਇਸ ਵਾਸਤੇ, ਹੋਰ ਕਿਸੇ ਵਾਸਤੇ ਨਹੀਂ। ਇਸ ਦਾ ਖੁਲਾਸਾ ਮੈਂ ਕਰ ਦਿਆਂਗਾ, ਇਹਨਾਂ ਹੀ ਪੰਜ ਖੰਡਾਂ ਵਿੱਚ ਖੁਲਾਸਾ। ਇਹ ਅਸਥਾਨ ਇੱਕ ਟਕਸਾਲ ਹੈ। ਸਰਮਖੰਡ ਦੇ ਸਾਹਿਬ ਇਸ ਨੂੰ ਟਕਸਾਲ ਕਹਿੰਦੇ ਨੇ। ਘੜੀਏ ਸ਼ਬਦ ਸਚੀ ਟਕਸਾਲ, ਇਹ ਤੇ ਟਕਸਾਲ ਹੈ। ਇੱਥੇ ਘੜਨਾ ਆਪਣੇ ਆਪ ਨੂੰ, ਐਸਾ ਘੜਨਾ ਹੈ ਕਿ ਗੁਰੂ ਨੂੰ ਕਬੂਲ ਹੋ ਜਾਏ, ਐਸਾ ਘੜਨਾ ਹੈ ਕਿ ਗੁਰੂ ਨੂੰ ਪ੍ਰਵਾਨ ਹੋ ਜਾਏ। ਗੱਲ ਇਤਨੀ ਹੈ। ਪਰ ਧਰਮਖੰਡੀ ਮਨੁੱਖ ਦੀ ਇਹ ਪਹਿਚਾਨ ਹੈ ਕਿ ਉਹ ਆਪਣੀ ਜ਼ਬਾਨ ਦਾ ਗਲਤ ਇਸਤੇਮਾਲ ਕਰਦਾ ਹੈ, ਆਪਣੀ ਅੱਖਾਂ ਦਾ ਗਲਤ ਇਸਤੇਮਾਲ ਕਰਦਾ ਹੈ। ਜੋ ਧਰਮਖੰਡ ਤੋਂ ਥੱਲੇ ਹੈ ਮਨੁੱਖ, ਜੋ ਧਰਮਖੰਡ ਤੱਕ ਵੀ ਨਹੀਂ ਪਹੁੰਚਿਆ, ਉਹ ਆਪਣੇ ਪੈਰਾਂ ਦਾ ਗਲਤ ਇਸਤੇਮਾਲ ਕਰੇਗਾ, ਗਲਤ ਪਾਸੇ ਜਾਣਗੇ। ਆਪਣੇ ਹੱਥਾਂ ਦਾ ਗਲਤ ਇਸਤੇਮਾਲ ਕਰੇਗਾ, ਗਲਤ ਕੰਮ ਕਰਨਗੇ। ਆਪਣੀ ਰਸਨਾ ਦਾ ਗਲਤ ਇਸਤੇਮਾਲ ਕਰੇਗਾ, ਗਲਤ ਬੋਲੇਗਾ। ਆਪਣੇ ਦਿਮਾਗ ਦਾ ਗਲਤ ਇਸਤੇਮਾਲ ਕਰੇਗਾ, ਗਲਤ ਸੋਚੇਗੀ। ਤੇ ਜੋ ਆਪਣੇ ਜੀਵਨ ਦਾ ਹੀ ਗਲਤ ਇਸਤੇਮਾਲ ਕਰ ਰਿਹਾ ਹੈ, ਉਹ ਗੁਰਦੁਆਰੇ ਦਾ ਕੀ ਸਹੀ ਇਸਤੇਮਾਲ ਕਰ ਸਕਦਾ? ਕਤਈ ਨਹੀਂ ਕਰੇਗਾ। ਹੋ ਸਕਦਾ ਇੱਥੇ ਬੈਠ ਕੇ ਵੀ ਸ਼ਰਾਬ ਪੀਏ ਜਾਂ ਸ਼ਰਾਬ ਪੀ ਕੇ ਆਵੇ, ਹੋ ਸਕਦਾ ਉੱਥੇ ਵੀ ਤਾਸ਼ ਖੇਡੇ।
ਤੂੰ ਤਾਸ਼ ਖੇਡਣ ਵਾਸਤੇ ਤੇ ਗੁਰਦੁਆਰਾ ਨਹੀਂ ਬਣਾਇਆ। ਤਾਸ਼ ਕਲੱਬ ਦੇ ਵਿੱਚ ਖੇਡੀ ਦੀ ਹੈ, ਆਪਣੇ ਘਰ ਦੇ ਵਿੱਚ ਖੇਡ। ਇੱਥੇ ਸਤ ਸੰਗ ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਬਖਾਣੀਏ। ਫਿਰ ਕਹਿੰਦੇ ਨੇ ਸਮਾਂ ਨਹੀਂ ਪਾਸ ਹੁੰਦਾ, ਕੀ ਕਰੀਏ? ਪੁਰਖਾ, ਸਮਾਂ ਪਾਸ ਨਹੀਂ ਕਰਨਾ, ਸਮੇਂ ਨੂੰ ਸਫਲ ਕਰਨਾ ਹੈ। ਜ਼ਿੰਦਗੀ ਪਾਸ ਨਹੀਂ ਕਰਨੀ, ਜ਼ਿੰਦਗੀ ਸਫਲ ਕਰਨੀ ਹੈ। ਸਮਾਂ ਪਾਸ ਕਰਨਾ ਹੈ, ਬਥੇਰੇ ਥਾਂ ਨੇ, ਥੀਏਟਰ ਨੇ, ਟੀਵੀ ਵੇਖ, ਕੋਈ ਨਾਵਲ ਪੜ੍ਹ ਲੈ, ਕਲੱਬ ਦੇ ਚਲਾ ਜਾ, ਥੀਏਟਰ ਨੇ, ਬਹੁਤ ਕੁਝ ਹੈ।